ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV। ਮੈਂ ਹਾਂ ਗੁਰਦਾਸਪੁਰ ਤੋਂ ਅਵਤਾਰ ਸਿੰਘ। ਗੁਰਦਾਸਪੁਰ ਦੇ ਤੁਹਾਨੂੰ ਇੱਕ ਅਜਿਹੇ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜੋ ਕਿ ਨੌਜਵਾਨ ਨੂੰ ਖੁਦ ਪੱਗਾਂ ਬੰਨ੍ਹਣ ਦਾ ਸ਼ੌਂਕ ਸੀਗਾ। ਵੱਖ-ਵੱਖ ਤਰ੍ਹਾਂ ਦੀ ਪੱਗ ਜਿਹੜਾ ਵਾ ਉਹ ਆਪ ਬੰਨ੍ਹਦਾ ਸੀ, ਲੇਕਿਨ ਇਸ ਜਿਹੜਾ ਸ਼ੌਂਕ ਹੈਗਾ ਵਾ, ਇਸ ਨੂੰ ਹੀ ਆਪਣਾ ਪ੍ਰੋਫੈਸ਼ਨ ਜਿਹੜਾ ਵਾ, ਆਪਣਾ ਕਿੱਤਾ ਜਿਹੜਾ ਵਾ, ਇਸ ਨੌਜਵਾਨ ਨੇ ਬਣਾਇਆ ਹੈਗਾ। ਗੁਰਦਾਸਪੁਰ ਦੇ ਵਿੱਚ ਇਹਨਾਂ ਦਾ ਪੱਗਾਂ ਬੰਨ੍ਹਣ ਦਾ ਕੰਮ ਹੈਗਾ ਵਾ ਤੇ ਕਿਤੇ ਨਾ ਕਿਤੇ ਸਿੱਖੀ ਨੂੰ ਵੀ ਜਿਹੜਾ ਵਾ, ਸਿੱਖੀ ਦਾ ਪ੍ਰਚਾਰ ਜਿਹੜਾ ਵਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਤੇ ਵੱਖ-ਵੱਖ ਤਰ੍ਹਾਂ ਦੀਆਂ ਪੱਗਾਂ ਜਿਹੜੀਆਂ ਨੇ ਉਹ ਬੰਨ੍ਹਦੇ ਹੈਗੇ ਨੇ। ਨਾਮ ਜਿਹੜਾ ਵਾ ਤਲਵਿੰਦਰ ਸਿੰਘ ਬੱਲ, ਬੱਲ ਦੇ ਨਾਮ ਤੇ ਕਾਫੀ ਮਸ਼ਹੂਰ ਹੈਗੇ ਨੇ। ਹੁਣ ਤੱਕ ਕਈ ਰਾਜਨੀਤਿਕ ਲੋਕ ਤੇ ਕਈ ਜਿਹੜੇ ਨਾਮੀਵਰ ਗਾਇਕ ਹੈਗੇ ਨੇ, ਉਹਨਾਂ ਨੂੰ ਪੱਗਾਂ ਜਿਹੜੀਆਂ ਨੇ ਇਹ ਬੰਨ੍ਹ ਚੁੱਕੇ ਨੇ। ਤਲਵਿੰਦਰ ਸਿੰਘ ਸਾਡੇ ਨਾਲ ਨੇ। ਤੁਸੀਂ ਵੇਖ ਸਕਦੇ ਹੋ ਕਿ ਕਈ ਲੋਕ ਜਿਹੜੇ ਨੇ, ਕਈ ਨੌਜਵਾਨ ਜਿਹੜੇ ਹੈਗੇ ਨੇ, ਉਹ ਪੱਗਾਂ ਬਣਵਾਉਣ ਦੇ ਲਈ ਇਹਨਾਂ ਦੇ ਕੋਲੋਂ ਸਪੈਸ਼ਲ ਇਸ ਜਗ੍ਹਾ ਦੇ ਉੱਪਰ ਪਹੁੰਚਦੇ ਨੇ। ਕਿਤੇ ਨਾ ਕਿਤੇ ਸਿੱਖੀ ਦਾ ਪ੍ਰਚਾਰ ਜਿਹੜਾ ਵਾ ਇਸ ਨੌਜਵਾਨ ਦੇ ਵੱਲੋਂ ਕੀਤਾ ਜਾ ਰਿਹਾ। ਤਲਵਿੰਦਰ ਸਿੰਘ ਉਰਫ ਬੱਲ, ਬੱਲ ਨਾਮ ਦੇ ਨਾਲ ਇਹ ਨੌਜਵਾਨ ਜਿਹੜਾ ਵਾ ਕਾਫੀ ਮਸ਼ਹੂਰ ਹੈਗਾ। ਹੁਣ ਤੱਕ ਕਈ ਹਸਤੀਆਂ ਨੂੰ ਜਿਹੜੀਆਂ ਪੱਗਾਂ ਨੇ ਉਹ ਬੰਨ੍ਹ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਭਾਈ, ਦੱਸ ਦਿਓ ਜੀ, ਕਦੋਂ ਤੋਂ ਜਿਹੜਾ ਤੁਹਾਨੂੰ ਸ਼ੌਂਕ ਹੈਗਾ ਪੱਗਾਂ ਬੰਨ੍ਹਣ ਦਾ ਤੇ ਇਹ ਕਿੱਤੇ ਵਿੱਚ ਕਦੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਇੱਥੇ ਸੈਂਟਰ 'ਤੇ ਆਉਣ ਦਾ। ਅਤੇ ਜਿਹੜੀਆਂ ਪੱਗਾਂ ਵਾ, ਉਹ ਤਾਂ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਸੀਗਾ, ਜਦੋਂ ਪ੍ਰਮੋਟ ਕਾਫੀ ਪੱਗਾਂ ਹੋਈਆਂ ਸੀਗੀਆਂ, ਅੱਜ ਤੋਂ ਸਾਡੇ ਗੁਰੂਆਂ ਵੇਲਿਆਂ ਤੋਂ ਚੱਲਦੀਆਂ ਆਉਂਦੀਆਂ ਨੇ। ਇਹ ਸਾਡੀ ਦਿੱਤੀ ਗੁਰੂਆਂ ਦੀ ਦੇਣ ਆ, ਜਿਨ੍ਹਾਂ ਨੂੰ ਅਸੀਂ ਅੱਗੇ ਚੱਲ ਕੇ ਅੱਗੇ ਪ੍ਰਮੋਟ ਕਰ ਰਹੇ ਹਾਂ ਕਿ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਇਹ ਵਾਲੀ ਪੱਗ ਜਿਹੜੀ ਆ ਹਰ ਇੱਕ ਦੇ ਸਿਰ 'ਤੇ ਤਾਜ ਜਿਹੜੀ ਬਣੇ, ਅਤੇ ਇਹਦੇ ਨਾਲ ਹੀ ਆਪਾਂ ਅੱਗੇ ਸਿੱਖੀ ਨੂੰ ਵੀ ਪ੍ਰਮੋਟ ਕਰ ਰਹੇ ਹਾਂ ਕਿ ਚਲੋ ਇਸ ਸਾਡੇ ਜ਼ਰੀਏ ਕੋਈ ਆਪਣੀ ਕੋਈ ਪੱਗ ਬੰਨ੍ਹਣ ਹੀ ਆਉਂਦਾ ਜਾਂ ਸਿੱਖਣ ਆਉਂਦਾ ਵਾ ਅਤੇ ਉਹ ਆਪਣੇ ਸਿਰ ਦਾ ਤਾਜ ਖੁਦ ਵੀ ਸਜਾ ਸਕੇ। ਅਤੇ ਸਾਡਾ ਜ਼ਿਆਦਾਤਰ ਇਹੋ ਹੀ ਸੰਦੇਸ਼ਾ ਰਹਿੰਦਾ ਵੀ ਲੋਕਾਂ ਦੇ ਨਾਲ ਵੀ ਆਪ ਪੱਗਾਂ ਬੰਨ੍ਹਣ, ਜਾਂ ਕਈ ਵਾਰ ਕਿਸੇ ਨੂੰ ਨਹੀਂ ਪਤਾ ਲੱਗਦਾ ਉਹ ਸਾਡੇ ਕੋਲ ਪਹੁੰਚਣ। ਅਤੇ ਅਸੀਂ ਪੱਗਾਂ ਨੂੰ, ਮੈਂ ਤਾਂ ਸ਼ੁਰੂ ਤੋਂ ਹੀ ਜਦੋਂ ਪੱਗ ਬੰਨ੍ਹਦਾ ਰਿਹਾ ਵਾਂ, ਜਦੋਂ ਮੈਨੂੰ ਆਪਣੀ ਹੋਸ਼ ਸੀਗੀ ਅਤੇ ਪੱਗ ਬੰਨ੍ਹਦਾ ਰਿਹਾ ਸੀ, ਉਦੋਂ ਥੋੜ੍ਹਾ ਜਿਹਾ ਸਟਾਈਲ ਚੱਲਦੇ ਹੁੰਦੇ ਸੀਗੇ ਥੋੜ੍ਹੇ ਜਿਹੇ, ਜਿੱਦਾਂ ਫਾਦਰ ਸਾਹਿਬ ਬੰਨ੍ਹਦੇ ਹੁੰਦੇ ਸੀ, ਉਹਨਾਂ ਵੱਲ ਵੇਖ ਵੇਖ ਕੇ ਪੱਗਾਂ ਬੰਨ੍ਹਣੀਆਂ, ਜਾਂ ਕਈ ਵਾਰੀ ਨਹੀਂ ਵਲ ਆਉਣਾ ਪੱਗ ਦਾ, ਉਹਨਾਂ ਕੋਲ ਪੁੱਛਣਾ। ਫਿਰ ਹੌਲੀ ਹੌਲੀ ਆਪਾਂ ਸਟਾਰਟ ਕੀਤੀ ਪੱਗ ਬੰਨ੍ਹਣੀ। ਉਹ ਸਮੇਂ ਦੇ ਸਮੇਂ ਦੇ ਹਿਸਾਬ ਦੇ ਨਾਲ ਪੱਗਾਂ ਦੇ ਜਿਹੜੇ ਸਟਾਈਲ ਬਦਲਦੇ ਗਏ, ਉਹਨਾਂ ਨੇ ਕਾਫੀ ਮਤਲਬ ਕਿ ਹੈਲਪ ਵੀ ਕੀਤੀ। ਅਤੇ ਮੈਨੂੰ ਤਾਂ ਸ਼ੌਂਕ ਸ਼ੁਰੂ ਤੋਂ ਹੀਗਾ ਪੱਗ ਬੰਨ੍ਹਣ ਦਾ। ਬਾਕੀ ਇਹਦੇ ਨਾਲ ਜਿਹੜਾ
ਇੱਕ ਜਿਹੜਾ ਨਿੱਕੂ ਜਿਹੜਾ ਗਾਇਕ ਹੈਗਾ ਵਾ, ਉਹਦੀ ਪੱਗ ਬੜੀ ਮਸ਼ਹੂਰ ਹੈਗੀ ਸੀਗੀ। ਉਹ ਵੀ ਲੋਕ ਆਉਂਦੇ ਸੀ ਤੁਹਾਡੇ ਕੋਲ ਪੱਗਾਂ ਬਣਾਉਣ ਵੀ ਨਿੱਕੂ ਨਾਂ ਦੀ ਪੱਗ ਬੰਨ੍ਹਣੀ ਹੈਗੀ ਹੈ।
ਹਾਂ, ਉਸ ਟਾਈਮ ਦੇ ਕੁਝ ਲੋਕ ਆ ਜਿਹੜੇ ਉਹਨੂੰ ਬੜਾ ਉਹਨੂੰ ਪਸੰਦ ਕਰਦੇ ਆ, ਉਸ ਤਰੀਕੇ ਨਾਲ ਉਹ ਬਣਾਉਂਦੇ ਨੇ। ਬਟ ਉਸ ਪੱਗ ਦਾ ਹਾਲੇ ਟਰੈਂਡ ਅੱਜ ਕੱਲ੍ਹ ਪੇਚਾਂ ਵਾਲੀ ਦਾ ਥੋੜ੍ਹਾ ਘੱਟ ਗਿਆ ਵਾ। ਹੁਣ ਅੱਜ ਕੱਲ੍ਹ ਵੱਟਾਂ ਵਾਲੀ ਫਰੀ ਸਟਾਈਲ ਜਿਹੜੀ ਆ ਪੱਗਾਂ, ਉਹ ਜ਼ਿਆਦਾ ਬਣਾਉਂਦੇ ਨੇ ਲੋਕੀ।
ਤੁਸੀਂ ਗੱਲ ਕੀਤੀ ਜਾਵੇ, ਆਪ ਕਦੋਂ ਕਿੱਤਾ ਸ਼ੁਰੂ ਕੀਤਾ? ਪਹਿਲਾਂ ਤੁਹਾਡਾ ਸਿਰਫ ਸ਼ੌਂਕ ਸੀਗਾ, ਉਹ ਸ਼ੌਂਕ ਜਿਹੜਾ ਹੁਣ ਕਿੱਤਾ ਬਣ ਗਿਆ। ਇਹ ਕਿੱਤਾ ਕਦੋਂ ਦਾ ਸ਼ੁਰੂ ਕੀਤਾ?
ਮੈਂ ਕਾਲਜ ਟਾਈਮ ਜਾਂਦਾ ਹੁੰਦਾ ਸੀ ਪੱਗਾਂ ਬੰਨ੍ਹ ਕੇ, ਅਤੇ ਉਹ ਕਾਲਜ ਟਾਈਮ 'ਤੇ ਪੱਗ ਬੰਨ੍ਹਣੀ, ਆਪਣੇ ਬੰਨ੍ਹਣੀ, ਫਿਰ ਕਦੀ ਕਿਸੇ ਨੇ ਵੇਖ ਲੈਣੀ ਪੱਗ, ਕਿਸੇ ਨੇ ਵੇਖ ਲੈਣੀ ਪੱਗ ਕਿ ਇਹਨੇ ਪੱਗ ਸੋਹਣੀ ਬੰਨ੍ਹੀ ਆ ਅਤੇ ਮੇਰੇ ਵੀ ਬੰਨ੍ਹ ਦੇ, ਅਤੇ ਮੈਂ ਉਹਦੇ ਬੰਨ੍ਹ ਦਿੰਦਾ ਹੁੰਦਾ ਸੀ। ਕੋਈ ਇੱਕ ਵਾਰੀ ਆ, ਦੋ ਵਾਰੀ ਆ, ਮਤਲਬ ਕਿਸੇ ਨੇ ਜੇ ਕਿਸੇ ਦੇ ਇੱਕ ਵਾਰੀ ਵਧੀਆ ਬੰਨ੍ਹਤੀ, ਉਹਨੇ ਦੂਜੀ ਵਾਰੀ ਵੀ ਆਉਣਾ ਵੀ ਪੱਗ ਬੰਨ੍ਹ ਦੇ, ਤਾਂ ਮੈਂ ਬੰਨ੍ਹ ਦਿੰਦਾ ਰਿਹਾ ਵਾਂ। ਅਤੇ ਚਲੋ ਉਹਦੇ ਨਾਲ ਹੌਲੀ ਹੌਲੀ ਕਰਦੇ ਕਰਦੇ ਕੋਈ ਕਾਲਜ ਤੋਂ ਹਟੇ ਅਤੇ ਕਾਲਜ ਦੇ ਹਟਣ ਤੋਂ ਬਾਅਦ 'ਚ ਕੋਈ ਕੰਮ ਨਹੀਂ ਕਰਦੇ, ਅਤੇ ਇਹ ਪੱਗਾਂ ਦੇ ਮੈਨੂੰ ਬੜਾ ਸ਼ੌਂਕ ਸੀ ਕਿਸੇ ਦੇ ਪੱਗਾਂ ਨਾਲ, ਮੈਨੂੰ ਬੜੀ ਖੁਸ਼ੀ ਹੁੰਦੀ ਸੀ ਕਿ ਮੈਂ ਪੱਗ ਬੰਨ੍ਹ ਕੇ ਕਿਸੇ ਦੇ ਮੈਂ ਵੇਖਦਾ ਹੁੰਦਾ ਵੀ ਯਾਰ ਬਹੁਤ ਸੋਹਣੀ ਲੱਗਦੀ ਆ। ਉਹ ਅੰਦਰ ਦੀ ਜਿਹੜੀ ਖੁਸ਼ੀ ਹੈ ਨਾ, ਉਹ ਆਪਣੇ ਆਪ ਨੂੰ ਇਸ ਟੈਲੈਂਟ 'ਤੇ ਲੈ ਆਈ ਵੀ ਇਸ ਮੁਕਾਮ 'ਤੇ ਲੈ ਆਈ ਕਿ ਉਹ ਪੱਗਾਂ ਜਿਹੜੀਆਂ ਅੱਜ ਮਤਲਬ ਕਿ ਬਹੁਤ ਸਾਰੇ ਡਿਜ਼ਾਇਨ ਦੀਆਂ ਮੈਂ ਬੰਨ੍ਹ ਲੈਂਦਾ। ਅਤੇ ਅੱਜ ਕੱਲ੍ਹ ਵੈਸੇ ਵੀ ਬੜਾ ਟਰੈਂਡ ਆ ਕਿ ਹਰ ਕੋਈ ਪੱਗ ਜਿਹੜਾ ਵਾ ਬੰਨ੍ਹਣ ਵਾਸਤੇ ਆਉਂਦਾ ਵਾ, ਹਰ ਚਾਹੁੰਦਾ ਵਾ ਪੱਗ ਬੰਨ੍ਹਣ, ਕੋਈ ਵੀ ਕਿਸੇ ਵੀ ਧਰਮ ਦਾ ਹੋਵੇ ਨਾ। ਮੈਂ ਬਹੁਤ ਸਾਰੇ ਜਿਹੜੇ ਆ ਮੁੰਡੇ ਆਉਂਦੇ ਆ, ਉਹ ਪੱਗਾਂ ਕਿਸੇ ਦੀ ਵੇਖ ਕੇ ਵੀ ਕਿਸੇ ਨੇ ਬੜੀ ਸੋਹਣੀ ਆ, ਫਿਰ ਉਸੇ ਦੀ ਫੋਟੋ ਲੈ ਕੇ ਆਉਣਗੇ ਵੀ ਅਸੀਂ ਵੀ ਇੱਦਾਂ ਦੇ ਲੱਗੀਏ। ਤਾਂ ਅਸੀਂ ਕੋਸ਼ਿਸ਼ ਕਰੀਦੀ ਆ ਵੀ ਉਹ ਮਤਲਬ ਕਿ ਵੱਧ ਤੋਂ ਵੱਧ ਸੋਹਣਾ ਲੱਗੇ ਪੱਗ 'ਚ, ਅਤੇ ਉਹਨੂੰ ਆਪਣੇ ਅੰਦਰ ਦਾ ਜਿਹੜਾ ਵਾ ਮਤਲਬ ਕਿ ਜੋਸ਼ ਪੈਦਾ ਵੀ ਨਹੀਂ, ਮੈਂ ਪੱਗ 'ਚ ਜ਼ਿਆਦਾ ਸੋਹਣਾ ਲੱਗਦਾ ਵਾਂ।
ਭਾਜੀ, ਜਿਸ ਤਰ੍ਹਾਂ ਦੇ ਨਾਲ ਇਸ ਨੌਜਵਾਨ ਦੇ ਵੱਲੋਂ ਪੱਗ ਨੂੰ ਪ੍ਰਮੋਟ ਕੀਤਾ ਜਾ ਰਿਹਾ, ਤੁਸੀਂ ਵੀ ਪੱਗ ਬਣਵਾਉਣ ਦੇ ਵਾਸਤੇ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ? ਜਿਹੜੀ ਨੌਜਵਾਨੀ ਪੀੜ੍ਹੀ ਹੈਗੀ ਉਹ ਜ਼ਿਆਦਾਤਰ ਵਿਦੇਸ਼ਾਂ ਦਾ ਰੁਖ ਕਰਦੀ ਹੈ, ਲੇਕਿਨ ਇਸ ਨੇ ਆਪਣੇ ਪ੍ਰੋਫੈਸ਼ਨ ਨੂੰ ਆਪਣਾ ਕਿੱਤਾ ਬਣਾ ਲਿਆ।
ਭਾਜੀ ਬਹੁਤ ਵਧੀਆ ਭਾਜੀ ਪੱਗ ਬੰਨ੍ਹਦੇ ਆ, ਇਹ ਬਹੁਤ ਚੰਗੀ ਸੋਚ ਆ ਕਿ ਆਪਾਂ ਨੂੰ ਆਪਣੇ ਬੰਦਿਆਂ ਨੂੰ ਸਿੱਖੀ ਵੱਲ ਜੋੜਦੇ ਆ, ਪੱਗ ਬੰਨ੍ਹਣੀ ਸਿਖਾਉਂਦੇ ਆ, ਬਹੁਤ ਵਧੀਆ ਕਰਦੇ ਭਾਜੀ।
ਤੁਸੀਂ ਪੱਗ ਬਣਾਉਣ ਆਏ, ਕਿਸ ਤਰ੍ਹਾਂ ਦਾ ਲੱਗ, ਕਿੰਨੇ ਸਮੇਂ ਤੋਂ ਆ ਰਹੇ ਹੋ ਪੱਗ ਬਣਾਉਣ?
ਭਾਜੀ ਮੈਨੂੰ 1 ਸਾਲ ਹੋ ਗਿਆ ਭਾਜੀ ਹੁਣਾਂ ਕੋਲ ਆਉਂਦਿਆਂ, ਫੋਨ ਕਰੀਦਾ ਭਾਜੀ ਹੁਣੀ ਦੁਕਾਨੇ ਹੁੰਦੇ ਆ, ਬਣਾਈ ਦੀ ਆ ਪੱਗ, ਵਧੀਆ ਬੰਨ੍ਹਦੇ ਆ ਪੂਰੇ। ਭਾਜੀ ਸਾਡੇ ਗੁਰਦਾਸਪੁਰ ਜ਼ਿਲ੍ਹੇ 'ਚ ਇਹਦੇ ਵਰਗੇ ਭਾਜੀ ਵਰਗੀ ਕੋਈ ਪੱਗ ਨਹੀਂ ਬੰਨ੍ਹਦਾ। ਬਹੁਤ
ਬਿਲਕੁਲ। ਭਾਜੀ, ਇਹ ਦੱਸ ਦਿਓ ਜੀ, ਹੁਣ ਤੱਕ ਕਿਹੜੇ ਕਿਹੜੇ ਗਾਇਕਾਂ ਨੂੰ ਜਾਂ ਕਿਹੜੇ ਕਿਹੜੇ ਹਸਤੀਆਂ ਨੇ ਜਿਹਨਾਂ ਨੂੰ ਪੱਗਾਂ ਬੰਨ੍ਹ ਕੇ ਤੁਸੀਂ ਆ ਚੁੱਕੇ ਹੋ?
ਮੈਂ ਕਾਫੀ ਫੈਮਿਲੀ 'ਚ ਜਾ ਚੁੱਕਾ ਵਾਂ, ਜਿੱਦਾਂ ਆਪਣੇ ਜਸਬੀਰ ਜੱਸੀ ਹੋਣੀ ਹੈਗੇ ਆ, ਉਹਨਾਂ ਦਾ ਕਾਫੀ ਗਾਣਾ ਹਿੱਟ ਵੀ ਹੋਇਆ ਸੀਗਾ, ਦਿਲ ਲੈ ਗਈ ਕੁੜੀ ਗੁਜਰਾਤ ਦੀ। ਉਹਨਾਂ ਦੀ ਫੈਮਿਲੀ 'ਚ ਵੀ ਗਿਆ ਪੱਗਾਂ ਬੰਨ੍ਹਣ, ਕਾਫੀ ਸਾਰਾ ਉਹਨਾਂ ਨੇ ਵੀ ਬੜਾ ਮਾਣ ਸਤਿਕਾਰ ਕੀਤਾ ਸੀਗਾ। ਫਿਰ ਇੱਕ ਵਾਰ ਆਪਾਂ ਪਟਿਆਲੇ 'ਚ ਵੀ ਕੁਝ ਹਸਤੀਆਂ ਜਿਹੜੇ ਨਾਮੀ ਆ, ਕੋਈ ਰਾਜਨੀਤੀ ਨੂੰ ਵੀ ਬਿਲੋਂਗ ਕਰਦੇ ਨੇ, ਉਹਨਾਂ ਕੋਲ ਵੀ ਗਿਆ ਵਾਂ। ਬਡੋਂਗਰ ਸਾਹਿਬ DSP ਦੀ ਬੇਟੀ ਦਾ ਵਿਆਹ ਸੀਗਾ, ਉਹ ਸਾਡੇ ਇੱਧਰ ਗੁਰਦਾਸਪੁਰ ਜ਼ਿਲ੍ਹੇ 'ਚ ਹੀ ਵਿਆਹੇ ਆ, ਅਤੇ ਉੱਥੇ ਵੀ ਕਾਫੀ ਸਿੰਗਰ, ਮਤਲਬ ਕਾਫੀ ਸਿੰਗਰ ਆਏ ਸੀਗੇ, ਉਹਨਾਂ ਨੇ ਵੀ ਬੜਾ ਮਾਣ ਸਤਿਕਾਰ ਬਖਸ਼ਿਆ ਸੀ। ਫਿਰ ਇੱਕ ਵਾਰ ਮੈਂ ਕਿਸੇ ਸੀਰੀਅਲ ਚੱਲਦਾ ਪਿਆ ਸੀਗਾ ਅਤੇ ਉੱਥੇ ਵੀ ਇੱਕ ਦੋ ਡਿਜ਼ਾਇਨ ਕੱਢ ਕੇ ਆਇਆ ਸੀਗਾ ਵੀ ਉਹਨਾਂ ਨੇ ਵੀ ਬੜਾ ਐਪਰੀਸ਼ੀਏਟ ਕੀਤਾ ਸੀਗਾ ਇਸ ਚੀਜ਼ ਨੂੰ, ਬੜਾ ਮਾਨਦਾਨ ਕੀਤਾ। ਹੋਰ ਕਾਫੀ ਗਾਣੇ ਆ ਮੇਰੇ ਜਿੱਦਾਂ ਦੇ ਵਿੱਚ ਕੁਝ ਨਵੇਂ ਗਾਣੇ, ਕੁਝ ਨਵੇਂ ਸਿੰਗਰ ਆਉਂਦੇ ਆ, ਉਹ ਆਪਣੀ ਪ੍ਰਮੋਸ਼ਨ ਵਾਸਤੇ ਜਿੱਦਾਂ ਐਜ ਏ ਰੋਲ ਮਾਡਲ ਹੁੰਦੇ ਆ ਜਾਂ ਮੁੰਡੇ ਕੁਝ, ਜਾਂ ਕਈ ਵਾਰ ਲੋਕਲ ਜਿੱਦਾਂ ਆਪਣੇ ਸ਼ਹਿਰਾਂ ਦੇ ਸਿਟੀ ਵਾਈਜ਼ ਮੁੰਡੇ ਉਹਨਾਂ ਨੇ ਹਾਇਰ ਕੀਤੇ ਹੁੰਦੇ ਹੈਗੇ ਵੀ ਆਪਣੇ ਡਿਜ਼ਾਇਨਰ ਵਾਸਤੇ, ਉਹਨਾਂ ਦੇ ਡਿਜ਼ਾਇਨ ਕੱਢੀ ਦੇ ਆ ਕਿ ਉਹਦੇ ਫੇਸ ਦੇ ਆਊਟਫਿਟ ਦੇ ਹਿਸਾਬ ਨਾਲ ਕਿਹੜੀ ਪੱਗ ਸੋਹਣੀ ਲੱਗਦੀ ਆ, ਉਹਨੂੰ ਉਸ ਤਰੀਕੇ ਨਾਲ ਬਣਾ ਮਤਲਬ ਕਿ ਬੰਨ੍ਹ ਦਈਦੀ ਆ, ਅਤੇ ਜਿਹੜਾ ਸੋਹਣਾ ਲੱਗੇ ਕਿ ਉਹ ਆਪਣਾ ਇੱਕ ਲੋਕਲ ਜਿੱਦਾਂ ਪੈਂਟ ਕੋਟ ਦੀ ਜਾਂ ਕੋਈ ਪਜਾਮੇ ਕੁੜਤੇ ਦੀ ਆ, ਉਹ ਉਹਨਾਂ ਦੇ ਬ੍ਰੈਂਡ ਐਂਬੈਸਡਰ ਬਣਦੇ ਆ ਮੁੰਡੇ ਅਤੇ ਸੋਹਣੇ ਲੱਗਦੇ ਆ, ਵਧੀਆ ਲੱਗਦੇ ਆ। ਮੇਰੇ ਖਿਆਲ ਨਾਲ ਪੱਗ ਬੰਨ੍ਹਣ ਨਾਲ ਨਾ ਇੱਕ ਬੰਦੇ ਦੀ ਜਿਹੜੀ ਪਰਸਨੈਲਿਟੀ ਹੈ ਨਾ, ਉਹ 100 ਗੁਣਾ ਵੱਧ ਹੀ ਲਾ ਲਓ ਤੁਸੀਂ, ਵੀ ਬਹੁਤ ਸੋਹਣੀ ਬਣਦੀ।
ਕਿੰਨੀ ਖੁਸ਼ੀ ਮਿਲਦੀ ਹੈ ਵੀ ਜਿਹੜੀ ਤੁਹਾਡੀਆਂ ਬੰਨੀਆਂ ਪੱਗਾਂ ਨੇ ਵੱਡੇ ਵੱਡੇ ਲੈਵਲ ਤੇ ਪ੍ਰਮੋਟ ਹੋ ਰਹੀਆਂ ਜਾਂ ਪਗੜੀ ਨੂੰ ਪ੍ਰਮੋਟ ਕਰ ਰਹੇ ਹੋ?
ਖੁਸ਼ੀ ਤਾਂ ਵੇਖੋ ਜੀ, ਇੱਕ ਤਾਂ ਪਹਿਲਾਂ ਹੀ ਬੜੀ ਖੁਸ਼ੀ ਹੈ ਕਿ ਅਸੀਂ ਆਪਣੀ ਸਿੱਖ ਫੈਮਿਲੀ 'ਚ ਜਨਮ ਲਿਆ ਵਾ ਅਤੇ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਵੈਸੇ ਹੀ ਬੜਾ ਸੋਹਣਾ ਬਣਾ ਕੇ ਜੋ ਚੀਜ਼ ਸਾਨੂੰ ਉਹਨਾਂ ਨੇ ਮਤਲਬ ਕਿ ਪ੍ਰੋਵਾਈਡ ਕਰ ਗਏ ਆ, ਜੋ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮਤਲਬ ਕਿ ਸਿੱਖੀ ਦੇ ਨਾਲ ਜੋੜ ਗਏ ਆ, ਅਸੀਂ ਜੁੜਨਾ ਵਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪੱਗ ਜਿਹੜੀ ਹੈ ਨਾ, ਬੜਾ ਸਿਕਿਉਰ ਫੀਲ ਕਰਦਾ ਬੰਦਾ ਉਹਦੇ ਵਿੱਚ ਵੀ ਕੋਈ ਵੀ ਕਿਸੇ ਤਰੀਕੇ ਨਾਲ ਰਾਤ ਦਿਨ। ਉੱਦਾਂ ਵੀ ਸਾਡੀ ਇੱਥੇ ਸਮਾਜ ਦੇ ਵਿੱਚ ਵੈਸੇ ਵੀ ਜਿੱਦਾਂ ਕੋਈ ਜਨਾਨੀ ਜਾਂ ਲੇਡੀਜ਼ ਵਗੈਰਾ, ਉਹ ਸਰਦਾਰ ਬੰਦੇ ਲਾਗੇ ਤੇ ਵੈਸੇ ਬਹੁਤ ਵਧੀਆ ਸਿਕਿਉਰ ਫੀਲ ਕਰਦੇ ਆ ਅਤੇ ਇਹਦੇ ਨਾਲ ਉਹ ਤਾਂ ਸਾਨੂੰ ਖੁਸ਼ੀ ਹੁੰਦੀ ਹੁੰਦੀ ਆ, ਪਰ ਜਦੋਂ ਕਿਸੇ ਦੇ ਪੱਗ ਬੱਝੀ ਆ ਜਾਂ ਮੈਂ ਕਿਸੇ ਦੇ ਪੱਗ ਬੰਨ੍ਹਦਾ ਵਾਂ, ਉਹ ਮੈਨੂੰ ਅੰਦਰੋਂ ਬਹੁਤ ਖੁਸ਼ੀ ਹੁੰਦੀ ਆ ਵੀ ਮੈਂ ਆਪਣੇ ਹੱਥ ਨਾਲ, ਇਹ ਮਾਲਕ ਨੇ ਜਿਹੜੇ ਹੱਥ ਦਿੱਤੇ ਆ, ਉਹ ਇਹ ਸੋਚ ਦਿੱਤੀ ਆ, ਇਹ ਉਹਦੀ ਬਖਸ਼ੀ ਆ ਕਿ ਇਹ ਮੇਰੇ ਥੋੜ੍ਹਾ ਕੁਛ ਚੱਲ ਰਿਹਾ ਹੱਥ 'ਚ, ਇਹ ਤਾਂ ਉਹਦੇ ਵੱਲੋਂ ਦਿੱਤੀ ਆ ਕਿ ਹੋ ਸਕਦਾ ਮਾਲਕ ਨੇ ਐਸੀ ਡਿਊਟੀ ਲਾਈ ਆ ਕਿ ਜਿਹੜੀ ਕਿ ਤੂੰ ਪੱਗ ਬੰਨ੍ਹ ਅਤੇ ਜਾਂ ਕਿਸੇ ਨੂੰ। ਮੇਰੇ ਕੋਲ ਕਾਫੀ ਲਿਸਟ ਪਈ ਆ ਕਾਫੀ ਬੱਚਿਆਂ ਦੀ, ਕੋਈ 700 ਪਲੱਸ ਬੱਚੇ ਹੋਣੇ ਜਿਹੜੇ ਮੇਰੇ ਕੋਲ ਸਟੂਡੈਂਟ ਨੇ, ਜਿਹੜੇ ਪੱਗ ਸਿੱਖ ਗਏ ਨੇ ਅਤੇ ਉਹਨਾਂ ਦੇ ਵਿੱਚ ਮੇਰੇ ਕੋਲ ਸਾਰਾ ਰਿਕਾਰਡ ਪਿਆ ਵਾ ਕਿ ਅਤੇ ਪੱਗ ਜਦੋਂ ਬੰਨ੍ਹਦੇ ਆ, ਮੈਨੂੰ ਕੋਈ ਸਿੱਖਣ ਆਉਂਦਾ ਵਾ, ਮੈਨੂੰ ਬੜੀ ਖੁਸ਼ੀ ਹੁੰਦੀ ਆ ਦਿਲੋਂ ਬਹੁਤ।
ਇਸ ਤਰ੍ਹਾਂ ਨੌਜਵਾਨ ਪੀੜ੍ਹੀ ਹੈਗੀ ਵਿਦੇਸ਼ਾਂ ਤੋਂ ਰੁੱਖ ਕਰ ਰਹੀ ਹੈ, ਤੁਸੀਂ ਜਿਹੜਾ ਆਪਣਾ ਸ਼ੌਂਕ ਸੀਗਾ ਉਹਨੂੰ ਕਿੱਤਾ ਬਣਾਇਆ ਹੈਗਾ, ਕੀ ਅਪੀਲ ਕੀ ਹੈਗੀ ਨੌਜਵਾਨਾਂ ਨੂੰ?
ਵੇਖੋ ਜੀ, ਇਹ ਤਾਂ ਮੇਰਾ ਕੋਲ ਇੱਕ ਮਾਲਕ ਦਾ ਬਖਸ਼ਿਆ ਟੈਲੈਂਟ ਸੀਗਾ ਅਤੇ ਉਹ ਮੈਂ ਇਹਨੂੰ ਮਤਲਬ ਕਿ ਵਰਤੋਂ 'ਚ ਲਿਆਂਦਾ ਵਾ ਅਤੇ ਉਹ ਇਹੋ ਜਿਹੜਾ ਮੇਰਾ ਟੈਲੈਂਟ ਆ, ਜਿਹੜੀ ਮੇਰੇ 'ਚ ਖੂਬੀ ਮਾਲਕ ਨੇ ਪਾਈ ਆ, ਮੈਂ ਚਾਹੁੰਦਾ ਵਾਂ ਕਿ ਉਹੀ ਮੇਰੇ ਕੋਲ ਉਸ ਤਰੀਕੇ ਨਾਲ ਉਹ ਇਸੇ ਲਾਈਨ ਦੇ ਜਾਂ ਪੱਗ ਬੰਨ੍ਹਣ ਵਾਲੇ ਮੇਰੇ ਕੋਲ ਲੋਕ ਪਹੁੰਚਦੇ ਆ, ਮੈਂ ਉਹਨਾਂ ਨੂੰ ਗਾਈਡ ਕਰਾਂ ਕਿ ਯਾਰ ਪੱਗ ਦੇ ਨਾਲ ਸਾਡੀ ਬਹੁਤ ਜ਼ਿਆਦਾ ਪਰਸਨੈਲਿਟੀ ਵੀ ਬਣਦੀ ਆ ਅਤੇ ਉਹਨਾਂ ਨੂੰ ਮੈਂ ਚਾਹੁੰਦਾ ਵਾਂ ਕਿ ਇਹ ਪੱਗ ਵੱਲ ਜ਼ਿਆਦਾ ਧਿਆਨ ਦੇਣ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਨੂੰ ਆਪਾਂ ਪ੍ਰਮੋਟ ਕਰਾਂਗੇ, ਜੋ ਸਾਡੇ ਸਿੱਖੀ ਸਿਧਾਂਤ ਨੇ ਉਹਨਾਂ ਦੇ ਨਾਲ ਆਪਾਂ ਚੱਲਾਂਗੇ, ਅੱਗੇ ਪ੍ਰਮੋਟ ਕਰਾਂਗੇ ਅਤੇ ਤਾਂ ਹੀ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹਨਾਂ ਨੂੰ ਪਤਾ ਲੱਗਦਾ ਰਹੇਗਾ ਕਿ ਇਹ ਪੱਗ ਜਿਹੜੀ ਆ ਉਹ ਕਿਵੇਂ ਸਾਡੀ ਦਿੱਤੀ ਦੇਣ ਆ, ਕਿਵੇਂ ਸ਼ਹੀਦੀਆਂ ਪਾ ਕੇ ਕਿੱਦਾਂ ਇਹਨਾਂ ਦੇ ਜਿਹੜੀ ਆ ਹੋਂਦ 'ਚ ਆਈ ਆ ਪੱਗ। ਅਤੇ ਇਹਨੂੰ ਅਸੀਂ ਜ਼ਿਆਦਾ ਪ੍ਰਮੋਟ ਕਰਦੇ ਹਾਂ। ਅਤੇ ਹੋਰ ਵੀ ਕੁਝ ਮੁੰਡੇ ਆ, ਜੇ ਆਪਾਂ ਕਿਸੇ ਦੇ ਸੋਹਣੀ ਪੱਗ ਬੰਨ੍ਹਾਂਗੇ, ਉਹ ਇੱਕ ਦੂਜੇ ਵੱਲ ਵੇਖ ਕੇ ਉਹ ਫਿਰ ਥੋੜ੍ਹਾ ਜਿਹਾ ਇੰਸਪਾਇਰ ਹੁੰਦੇ ਆ ਕਿ ਇਹ ਯਾਰ ਇਹ ਬੰਦਾ ਪੱਗ ਬੰਨ੍ਹਣ 'ਚ ਸੋਹਣਾ ਲੱਗਾ, ਹੋ ਸਕਦਾ ਮੈਂ ਵੀ ਸੋਹਣਾ ਲੱਗਾ। ਅਤੇ ਇਸ ਲਈ ਆਪਾਂ ਕੋਸ਼ਿਸ਼ ਕਰਦੇ ਕਿ ਹਰ ਬੰਦੇ ਨੂੰ ਪੱਗ ਸੋਹਣੀ ਲੱਗੇ ਅਤੇ ਇਸ ਤਰੀਕੇ ਨਾਲ ਆਉਂਦੇ ਆ ਬੱਚੇ, ਕਿ ਜੇ ਛੋਟੇ ਬੱਚੇ ਵੀ ਆਉਂਦੇ ਆ। ਜੇ ਆਪਾਂ ਇੱਕ ਗੱਲ, ਮੈਂ ਫੈਮਿਲੀ 'ਚ ਬੜੀ ਲੋਕਾਂ ਦੇ ਨਾਲ ਫੈਮਿਲੀ ਜਦੋਂ ਆਉਂਦੀ ਹੈ ਨਾ, ਉਹ ਪੱਗ ਬੱਚੇ ਛੋਟੇ ਨੂੰ 2 ਸਾਲ ਦਾ, 5 ਸਾਲ ਦਾ ਬੱਚੇ ਨੂੰ ਪੱਗ ਬਣਾ ਕੇ ਖੁਸ਼ ਨਹੀਂ ਆ। ਕਿਉਂ ਨਹੀਂ ਖੁਸ਼? ਕਿਉਂਕਿ ਉਹਨਾਂ ਨੂੰ ਬੰਨ੍ਹਣ ਵਾਲਾ ਉਸ ਤਰੀਕੇ ਦਾ ਨਾ ਪਰਫੈਕਟ ਪ੍ਰੋਫੈਸ਼ਨਲ ਬੰਦਾ ਨਹੀਂ ਮਿਲਦਾ। ਉਹ ਕਈ ਵਾਰ ਵੱਡੀ ਪੱਗ ਬੰਨ੍ਹ ਦਿੰਦੇ ਆ, ਉਹ ਬੱਚੇ ਦੇ ਮਨ ਦੇ ਵਿੱਚ ਇੱਕ ਇਹੋ ਜਿਹਾ ਵਹਿਮ ਪੈ ਜਾਂਦਾ, ਅਜੇ 5-7 ਸਾਲ ਨਹੀਂ ਪੱਗ ਬੰਨ੍ਹਣੀ, ਉਹ ਨਾ ਮਤਲਬ ਮੈਨੂੰ ਜੱਚਦੀ ਨਹੀਂ ਆ, ਕਿਉਂਕਿ ਉਹਨੂੰ ਕੰਪਲੀਮੈਂਟ ਹੀ ਇੱਦਾਂ ਦੇ ਮਿਲ ਜਾਂਦੇ ਆ ਕਿ ਉਹ ਪੱਗ ਫਿਰ ਉਹ 5-7 ਸਾਲ ਫਿਰ ਉਹ ਗੈਪ ਪੈ ਜਾਂਦਾ। ਉਹਦੇ ਨਾਲ ਜੁੜਨ ਦੇ ਨਾਲ ਸਗੋਂ ਉਹਨੂੰ ਇੱਕ ਪ੍ਰੋਫੈਸ਼ਨਲ ਕੋਲ ਜਾਂ ਕੋਈ ਘਰ ਦਾ ਕੋਈ ਪ੍ਰੋਫੈਸ਼ਨਲ ਬੰਦਾ ਹੋਵੇ, ਉਹ ਪੱਗ ਬੰਨੇ, ਪਰ ਉਹਨੂੰ ਲੱਗੇ ਵੀ ਜਿੱਥੇ ਉਹ ਪੱਗ ਬੰਨ੍ਹ ਕੇ ਜਾਵੇ, ਉਹਨੂੰ ਬਸ ਇਹੋ ਹੀ ਲੱਗੇ ਵੀ ਪੱਗ ਤੋਂ ਬਗੈਰ ਨਹੀਂ ਤੂੰ ਸੋਹਣਾ ਲੱਗਦਾ। ਅਤੇ ਉਹਦੇ ਨਾਲ ਇਹ ਆ ਕਿ ਸਾਡੀ ਜਿਹੜੀ ਉਹ ਬੱਚੇ ਤੋਂ ਸ਼ੁਰੂ ਹੋਈ ਸਿੱਖੀ ਪ੍ਰਮੋਟ, ਵੇਖੋ ਜੀ 7 ਸਾਲ ਦਾ ਗੈਪ ਪੈਣ ਦੇ ਨਾਲ ਉਹਦੀ ਪੱਗ ਨਾਲ ਕਿੰਨਾ ਫਰਕ ਪਊਗਾ ਜਾ ਕੇ।
ਬਿਲਕੁਲ, ਇਹ ਨੌਜਵਾਨ ਹੈ ਤਲਵਿੰਦਰ ਸਿੰਘ ਬੱਲ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਸਿੱਖੀ ਨੂੰ ਪ੍ਰਮੋਟ ਕਰਨ ਦੇ ਲਈ, ਪੱਗ ਨੂੰ ਪ੍ਰਮੋਟ ਕਰਨ ਦੇ ਲਈ ਹਮੇਸ਼ਾ ਉਹ ਕੰਮ ਕਰਦੇ ਨੇ ਤੇ ਆਪਣਾ ਜਿਹੜਾ ਸ਼ੌਂਕ ਸੀਗਾ ਉਸ ਨੂੰ ਹੀ ਹੁਣ ਕਿੱਤਾ ਬਣਾਇਆ ਹੈਗਾ। ਨਾਲ ਹੀ ਨੌਜਵਾਨ ਪੀੜ੍ਹੀ ਨੂੰ ਵੀ ਅਪੀਲ ਕੀਤੀ ਹੈ ਕਿ ਵਿਦੇਸ਼ਾਂ ਦਾ ਰੁਖ ਕਰਨ ਦੀ ਬਜਾਏ ਜੋ ਉਹਨਾਂ ਦਾ ਸ਼ੌਂਕ ਹੈਗਾ ਉਸ ਨੂੰ ਆਪਣਾ ਕਿੱਤਾ ਬਣਾ ਕੇ ਪੰਜਾਬ ਦੇ ਵਿੱਚ ਰਹਿ ਕੇ ਵੀ ਆਪਣੇ ਪੰਜਾਬ ਦੀ ਸੇਵਾ ਕੀਤੀ ਜਾ ਸਕਦੀ ਹੈ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।